ਸਤਿ ਸ਼੍ਰੀ ਅਕਾਲ ਦੋਸਤੋ। ਪੰਜ ਸੌ ਦੇ ਕਰੀਬ ਮੈਨੂੰ ਕੱਲੇ ਇਹੀ ਟੌਪਿਕ ਤੇ ਕਮੈਂਟ ਆ ਗਏ ਕਿ ਸਰ, ਸਾਨੂੰ ਡੀਮੈਟ ਅਕਾਊਂਟ ਦੱਸੋ ਕਿਵੇਂ ਖੋਲੀਏ, ਅਸੀਂ ਸਾਨੂੰ ਡੀਮੈਟ ਹੀ ਨਹੀਂ ਪਤਾ ਕਿਹੜੀ ਐਪ ਹੁੰਦੀ ਹੈ, ਕਿਹੜੀਆਂ ਗੱਲਾਂ ਨੇ। ਸੋ ਤਾਂ ਕਰਕੇ ਤੁਹਾਡੀ ਡਿਮਾਂਡ ਦੇ ਹਿਸਾਬ ਨਾਲ ਮੈਂ ਜਿਹੜੀ ਅੱਜ ਦੀ ਵੀਡੀਓ ਬਣਾਉਣ ਲੱਗਿਆ, ਉਹਦਾ ਮੇਨ ਟੌਪਿਕ ਇਹ ਹੈ ਕਿ ਤੁਸੀਂ ਕੋਈ ਵੀ ਡੀਮੈਟ ਕਿਵੇਂ ਖੋਲ ਸਕਦੇ ਹੋ, ਕਿਹੜੇ ਡਾਕੂਮੈਂਟੇਸ਼ਨ ਲੱਗਦੇ ਆ, ਕਿਵੇਂ ਲਾਈਵ ਮੈਂ ਤੁਹਾਨੂੰ ਇੱਕ ਡੀਮੈਟ ਅਕਾਊਂਟ ਆਪਦਾ ਖੋਲ ਕੇ ਦਿਖਾਊਂਗਾ। ਜੇ ਬ੍ਰੋਕਰ ਭੱਜ ਗਿਆ ਤਾਂ ਉਹਦਾ ਉਸ ਕੇਸ 'ਚ ਕੀ ਹੋ ਸਕਦਾ ਹੈ, ਕਿ ਤੁਹਾਡੇ ਪੈਸੇ ਡੁੱਬ ਜਾਣਗੇ ਜਾਂ ਤੁਸੀਂ ਸਮਹਾਉ ਆਪਣੇ ਪੈਸੇ ਨੂੰ ਬਚਾ ਸਕਦੇ ਹੋ, ਕੀ ਸਰਕਾਰ ਦੇ ਰੂਲਸ ਐਂਡ ਰੈਗੂਲੇਸ਼ਨਸ ਨੇ। ਕਿਉਂਕਿ ਇਹਨਾਂ ਸਾਰੀਆਂ ਚੀਜ਼ਾਂ ਦੀ ਬਹੁਤ ਜ਼ਿਆਦਾ ਮੈਨੂੰ ਡਿਮਾਂਡ ਆਈ ਸੀ ਕਿ ਬੇਸਿਕ ਤੋਂ ਵੀਡੀਓ ਬਣਾਓ, ਕਿ ਸਾਨੂੰ ਤੁਹਾਨੂੰ ਇਹ ਤਾਂ ਸਮਝ ਆ ਰਿਹਾ ਵੀ ਇਹ ਫੰਡ ਹੈ, ਇਹ ਫੰਡ ਹੈ, ਪਰ ਲਾਈਏ ਕਿਵੇਂ, ਕਿੱਥੇ ਲਾਈਏ, ਸਾਨੂੰ ਇਹ ਨਹੀਂ ਸਮਝ ਆ ਰਿਹਾ। ਜੇ ਤੁਸੀਂ ਉਹਨਾਂ ਚੋਂ ਕਿ ਜੇ ਤੁਹਾਨੂੰ ਨਹੀਂ ਪਤਾ ਕਿ ਡੀਮੈਟ ਅਕਾਊਂਟ ਕਿਵੇਂ ਖੁਲਵਾਈਦਾ ਜਾਂ ਕਿਵੇਂ, ਜਾਂ ਤੁਹਾਨੂੰ ਕੋਈ ਡਰ ਹੈ, ਤਾਂ ਇਹ ਵੀਡੀਓ ਤੁਹਾਡੇ ਵਾਸਤੇ ਬਣਾਈ ਹੈ ਜੀ। ਤਾਂ ਆਪਾਂ ਸ਼ੁਰੂ ਕਰਦੇ ਹਾਂ। ਡੀਮੈਟ ਅਕਾਊਂਟ ਹੁੰਦਾ ਕੀ ਹੈ? ਡੀਮੈਟ ਅਕਾਊਂਟ ਦੀ ਫੁੱਲ ਫਾਰਮ ਹੁੰਦੀ ਹੈ ਡੀਮਟੀਰੀਅਲਾਈਜੇਸ਼ਨ ਅਕਾਊਂਟ। ਇਹ ਇੱਕ ਤਰੀਕੇ ਨਾਲ ਤੁਹਾਡੇ ਡਿਜੀਟਲ ਐਸੈਟ ਨੂੰ ਸਟੋਰ ਕਰਨ ਵਾਲਾ ਵਨ ਸਟਾਪ ਸੋਲੂਸ਼ਨ ਹੁੰਦਾ, ਜਿਹੜਾ ਤੁਸੀਂ ਖੁਲਵਾ ਕੇ ਉਹਦੇ 'ਚ ਆਪਣੇ ਮਿਊਚੁਅਲ ਫੰਡ, ਆਪਣੇ ਸਟਾਕਸ, ਗੋਲਡ ਦੇ ਈਟੀਐਫ, nifty ਦੇ ਈਟੀਐਫ, ਆਪਣੇ ਬੌਂਡਸ ਜਾਂ ਆਪਣੀ ਕੋਈ ਪਾਲਿਸੀ ਹੈ ਤੁਹਾਡੀ ਉਹ, ਇਹ ਸਾਰੀਆਂ ਚੀਜ਼ਾਂ ਤੁਸੀਂ ਸਿੰਗਲ ਆਪਣੇ ਡੀਮੈਟ ਅਕਾਊਂਟ 'ਚ ਸਟੋਰ ਕਰ ਸਕਦੇ ਹੋ। ਜਿਵੇਂ ਬੈਂਕ ਅਕਾਊਂਟ ਹੁੰਦਾ ਜਿਹਦੇ 'ਚ ਤੁਹਾਡਾ ਪੈਸਾ ਸਟੋਰ ਹੁੰਦਾ ਡਿਜੀਟਲ ਵੇ ਨਾਲ, ਉਸੇ ਤਰੀਕੇ ਨਾਲ ਜਿਹੜਾ ਤੁਹਾਡਾ ਡੀਮੈਟ ਅਕਾਊਂਟ ਆ ਉਹਦੇ 'ਚ ਤੁਹਾਡੇ ਇਹ ਸਾਰੇ ਡਿਜੀਟਲ ਐਸੈਟ ਨੇ ਉਹ ਸਟੋਰ ਹੋ ਜਾਂਦੇ ਆ, ਔਰ ਬੈਂਕ ਅਕਾਊਂਟ ਵਾਂਗੂ ਹੀ ਇਹ ਸੇਫ ਵੀ ਬਹੁਤ ਹੁੰਦਾ। ਤਾਂ ਡੀਮੈਟ ਅਕਾਊਂਟ ਦੂਸਰੇ ਨੰਬਰ ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿੱਥੇ ਖੁਲਵਾ ਸਕਦੇ ਹਾਂ, ਕੌਣ ਇਹੋ ਜਿਹੀ ਸਰਵਿਸਿਜ਼ ਦਿੰਦਾ। ਤੁਸੀਂ ਸਮਝ ਲਓ, ਡੀਮੈਟ ਅਕਾਊਂਟ ਖੁਲਵਾਉਣ ਵਾਸਤੇ ਤੁਹਾਨੂੰ ਇੱਕ ਬ੍ਰੋਕਰ ਕੋਲੇ ਅਕਾਊਂਟ ਖੁਲਵਾਉਣਾ ਪੈਂਦਾ। ਬ੍ਰੋਕਰ ਮਤਲਬ ਜਿਹੜਾ ਹੈਗਾ ਉਹ N S E, National Stock Exchange, B S E, Bombay Stock Exchange, ਇਹ ਜਿਹੜੀਆਂ ਮੇਜਰ ਸਟਾਕ ਐਕਸਚੇਂਜ ਨੇ, ਇਹ ਇਹਨਾਂ ਦਾ ਡਾਇਰੈਕਟ ਮੈਂਬਰ ਹੁੰਦਾ ਔਰ ਉਹ ਅੱਗੇ ਲੋਕਾਂ ਨੂੰ ਆਪਣੇ ਪਲੇਟਫਾਰਮ ਤੇ ਇਹ ਐਕਸਚੇਂਜਾਂ ਨਾਲ ਜੁੜਨ ਵਾਸਤੇ ਇੱਕ ਪਲੇਟਫਾਰਮ ਪ੍ਰੋਵਾਈਡ ਕਰਦਾ, ਜਿਹਨੂੰ ਆਪਾਂ ਡੀਮੈਟ ਅਕਾਊਂਟ ਵੀ ਕਹਿ ਸਕਦੇ ਹਾਂ। ਤੁਹਾਡਾ ਬ੍ਰੋਕਰ ਜਿਹੜਾ ਮਰਜ਼ੀ ਹੋਵੇ, ਪਲੇਟਫਾਰਮ ਜਿਹੜਾ ਮਰਜ਼ੀ ਹੋਵੇ, ਤੁਹਾਡੀ ਸਾਰੀ ਟ੍ਰਾਂਜੈਕਸ਼ਨ ਹੋ B S E, N S E ਜਾਂ M C X ਦੇ ਥਰੂ ਹੀ ਰਹੀ ਹੈ, ਜੋ ਕਿ ਐਕਸਚੇਂਜ ਹੈ। ਤਾਂ ਐਕਸਚੇਂਜ ਆਪਾਂ ਡਾਇਰੈਕਟਲੀ ਬਾਈ ਸੈਲ ਨਹੀਂ ਕਰ ਸਕਦੇ, ਆਪਾਂ ਨੂੰ ਇੱਕ ਵਿਚਕਾਰ ਵਿਚੋਲਾ, ਇੱਕ ਐਗਰੀਗੇਟਰ, ਇੱਕ ਬ੍ਰੋਕਰ ਚਾਹੀਦਾ ਹੀ ਚਾਹੀਦਾ। ਤਾਂ ਹੁਣ ਜਿਹੜਾ ਬੰਦਾ ਕਹਿੰਦਾ ਕਿ ਜੀ ਮੈਂ ਤਾਂ ਟਰਸਟ ਹੀ ਨਹੀਂ ਕਰਦਾ ਬ੍ਰੋਕਰਾਂ ਤੇ, ਮੇਰਾ ਤਾਂ ਬੈਂਕ 'ਚ ਅਕਾਊਂਟ ਹੈ, ਮੈਂ ਤਾਂ ਉਹ ਟਰਸਟ ਕਰਦਾ, ਤਾਂ ਆਲਮੋਸਟ ਹਰੇਕ ਬੈਂਕ ਹੈ, ਚਾਹੇ ਉਹ H D F C ਹੋਵੇ, I C I C ਹੋਵੇ, ਐਕਸਿਸ ਬੈਂਕ ਹੋਵੇ, S B I ਹੋਵੇ, P N B ਹੋਵੇ, ਇਹ ਸਾਰੀਆਂ ਦੀਆਂ ਸਾਰੀਆਂ ਕੰਪਨੀਆਂ, ਸਾਰੀਆਂ ਬੈਂਕਾਂ N S E, B S E ਦੇ ਨਾਲ ਬ੍ਰੋਕਰ ਵੀ ਨੇ। ਮਤਲਬ ਇਹਨਾਂ ਦੇ ਬ੍ਰੋਕਰ ਦਾ ਕੰਮ ਵੀ ਇਹ ਕਰਦੀਆਂ, ਮਤਲਬ ਇਹ ਤੁਹਾਨੂੰ ਡੀਮੈਟ ਅਕਾਊਂਟ ਵੀ ਖੁਲਵਾ ਕੇ ਦੇ ਸਕਦੀ। ਤੁਸੀਂ ਕੁਝ ਨਹੀਂ ਕਰਨਾ, ਤੁਸੀਂ ਆਪਣੇ ਨੇੜਲੀ ਜਿਹੜੀ ਵੀ ਬੈਂਕ 'ਚ ਤੁਹਾਡਾ ਅਕਾਊਂਟ ਹੈ, ਜਿਵੇਂ H D F C, I C I C, S B I ਜਾਂ P N B, ਤੁਸੀਂ ਉੱਥੇ ਜਾਣਾ, ਤੁਸੀਂ ਉਹਨਾਂ ਨੂੰ ਕਹਿਣਾ ਕਿ ਮੈਂ ਆਪਣਾ ਡੀਮੈਟ ਅਕਾਊਂਟ ਓਪਨ ਕਰਵਾਉਣਾ, ਤਾਂ ਉਹ ਤੁਹਾਡੇ ਤੋਂ ਇੱਕ ਦੋ ਫਾਰਮ ਭਰਵਾ ਲੈਣਗੇ ਔਰ ਤੁਹਾਡਾ ਉਸੇ ਬੈਂਕ 'ਚ ਉਹੀ ਮਤਲਬ ਬੈਂਕ ਵਾਲੇ ਆਪਣਾ ਇੱਕ ਡੀਮੈਟ ਅਕਾਊਂਟ ਖੋਲ ਦੇਣਗੇ, ਜਿਹਨਾਂ ਜਿਹਦਾ ਲਿੰਕ ਉਸ ਖਾਤੇ ਨਾਲ ਹੋ ਜਾਊਗਾ ਜਿਹਦਾ ਤੁਹਾਡਾ ਖਾਤਾ ਉਸ ਬੈਂਕ 'ਚ ਹੈਗਾ। ਪਰ ਇੱਥੇ ਇੱਕ ਗੱਲ ਦਾ ਧਿਆਨ ਰੱਖੋ, ਮੈਂ ਜਨਰਲੀ ਐਡਵਾਈਜ਼ ਨਹੀਂ ਕਰਦਾ ਕਿ ਕੋਈ ਵੀ ਬੈਂਕ ਦੇ ਥਰੂ ਤੁਸੀਂ ਡੀਮੈਟ ਅਕਾਊਂਟ ਖੁਲਵਾਓ। ਉਹਦਾ ਰੀਜ਼ਨ ਇਹ ਹੈ, ਬੈਂਕਾਂ ਨੂੰ ਇਹ ਪਤਾ ਹੁੰਦਾ ਕਿ ਜਿਹੜਾ ਬੰਦਾ ਸਾਡੇ ਥਰੂ ਡੀਮੈਟ ਅਕਾਊਂਟ ਖੁਲਵਾ ਰਿਹਾ ਨਾ, ਉਹਨੂੰ ਕੁਝ ਨਹੀਂ ਪਤਾ ਮਾਰਕੀਟ ਦਾ, ਉਹਨੂੰ ਅਸੀਂ ਆਰਾਮ ਨਾਲ ਬੁੱਧੂ ਬਣਾ ਸਕਦੇ ਹਾਂ, ਉਹਨੂੰ ਅਸੀਂ ਠੱਗ ਸਕਦੇ ਹਾਂ ਜਿਵੇਂ ਮਰਜ਼ੀ। ਤਾਂ ਉਹਨਾਂ ਦੇ ਚਾਰਜਿਸ ਬਹੁਤ ਜ਼ਿਆਦਾ ਹੁੰਦੇ ਆ ਅਕਾਊਂਟ ਓਪਨਿੰਗ ਦੇ, ਹਰ ਸਾਲ ਉਹਦੇ ਜਿਹੜੇ ਉਹਨੂੰ ਮੇਨਟੇਨ ਕਰਨ ਦੇ, ਔਰ ਉਸ ਤੋਂ ਇਲਾਵਾ ਜਦੋਂ ਤੁਸੀਂ ਟ੍ਰਾਂਜੈਕਸ਼ਨ ਕਰਦੇ ਹੋ, ਕੁਝ ਬਾਏ ਜਾਂ ਸੈਲ ਕਰਦੇ ਹੋ, ਉਹਦੇ ਚਾਰਜਿਸ ਵੀ ਬਹੁਤ ਜ਼ਿਆਦਾ ਹੁੰਦੇ ਆ। ਔਰ ਕਈ ਵਾਰੀ ਮਤਲਬ ਕਿਉਂਕਿ ਬੰਦਾ ਪੜ੍ਹਿਆ ਲਿਖਿਆ ਨਹੀਂ ਹੁੰਦਾ, ਤਾਂ ਉਹਨੂੰ ਐਂ ਲੱਗਦਾ ਕਿ ਮੈਨੂੰ ਬਿਨਾਂ ਦੱਸੇ ਹੀ ਪੈਸੇ ਕੱਟੀ ਜਾਂਦੇ ਆ, ਬਟ ਉਹ ਸਾਰੇ ਸਾਈਨ ਕਰਵਾ ਲੈਂਦੇ ਆ ਕਿ ਅਸੀਂ ਇੱਥੇ ਇੱਥੇ ਤੁਹਾਡੇ ਪੈਸੇ ਕੱਟੀ ਜਾਵਾਂਗੇ, ਤਾਂ ਕਈ ਵਾਰੀ ਜ਼ਿਆਦਾ ਪੈਸੇ ਭਰਨੇ ਪੈ ਜਾਂਦੇ ਆ, ਕਿਉਂਕਿ ਜਸਟ because ਆਪਾਂ ਥੋੜ੍ਹਾ ਜਿਹਾ ਐਡਵਾਂਸ ਨਹੀਂ ਆ, ਸਾਨੂੰ ਥੋੜ੍ਹੀ ਜਿਹੀ ਨੌਲੇਜ ਜ਼ਿਆਦਾ ਨਹੀਂ ਹੈ। ਤਾਂ ਜੇ ਤਾਂ ਤੁਸੀਂ ਜਮਾਂ ਹੀ ਟਰਸਟ ਹੀ ਨਹੀਂ ਕਰਦੇ, ਫਿਰ ਤਾਂ ਗੱਲ ਹੀ ਵੱਖਰੀ ਹੈ, ਤੁਸੀਂ ਜ਼ਿਆਦਾ ਪੈਸੇ ਵੀ ਪੇ ਕਰਨ ਨੂੰ ਤਿਆਰ ਹੋ, ਤਾਂ ਤੁਸੀਂ ਕੋਈ ਵੀ ਬ੍ਰੋਕਰ ਬੈਂਕ ਤੋਂ ਅਕਾਊਂਟ ਖੁਲਵਾ ਸਕਦੇ ਹੋ। ਜਿੱਥੇ ਵੀ ਤੁਹਾਡਾ ਬੈਂਕ ਅਕਾਊਂਟ ਹੈਗਾ, ਤੁਹਾਡਾ ਡੀਮੈਟ ਅਕਾਊਂਟ ਆਰਾਮ ਨਾਲ ਜਿਹੜਾ ਹੈਗਾ ਉੱਥੇ ਓਪਨ ਹੋ ਜਾਊਗਾ। ਤੁਸੀਂ ਆਪਣੇ ਜਾ ਕੇ ਆਫਲਾਈਨ ਹੀ ਖੁਲਵਾ ਲਓ ਔਰ ਉਹ ਤੁਹਾਨੂੰ ਡਿਟੇਲ ਆਈਡੀ ਪਾਸਵਰਡ ਦੇ ਦੇਣਗੇ, ਉੱਥੋਂ ਤੁਸੀਂ ਕੋਈ ਵੀ ਮਿਊਚੁਅਲ ਫੰਡ ਜਾਂ ਸਟਾਕ ਜਾਂ ਈਟੀਐਫ ਬਾਈ ਕਰ ਸਕਦੇ ਹੋ। ਇਹ ਤਾਂ ਹੋ ਗਈ ਇੱਕ ਗੱਲ। ਹੁਣ ਇਹਦੇ 'ਚ ਥੋੜ੍ਹਾ ਜਿਹਾ ਐਡ ਔਨ ਕਰ ਦਿੰਦਾ, ਜੇ ਤੁਸੀਂ ਕਹੋ ਕਿ ਬੈਂਕਾਂ 'ਚ ਹੀ ਜੇ ਮੰਨ ਲਓ ਅਸੀਂ ਕਰਨਾ, ਅਸੀਂ ਟਰਸਟ ਨਹੀਂ ਕਰਦੇ, ਪਰ ਬੈਂਕਾਂ 'ਚ ਕੋਈ ਇਹੋ ਜਿਹੀ ਬੈਂਕ ਵੀ ਤਾਂ ਹੋਊਗੀ ਜਿਹੜੀ ਸਭ ਤੋਂ ਵਧੀਆ ਸਰਵਿਸਿਜ਼ ਦਿੰਦੀ ਹੋਊਗੀ, ਜਿਨ੍ਹਾਂ ਦੇ ਚਾਰਜਿਸ ਵੀ ਘੱਟ ਹੋਣਗੇ ਡੀਮੈਟ, ਤਾਂ ਉਹਦੇ 'ਚ ਮੈਂ ਤੁਹਾਨੂੰ ਇੱਕ ਰਿਕਮੈਂਡੇਸ਼ਨ ਦੇ ਦਿੰਦਾ। ਆਈ ਸੀ ਆਈ ਸੀ ਬੈਂਕ ਦਾ ਥ੍ਰੀ ਇਨ ਵਨ ਅਕਾਊਂਟ ਹੁੰਦਾ, ਜਿਹਦੇ 'ਚੋਂ trading, ਸੇਵਿੰਗ ਤੇ ਆਪਣਾ investment ਅਕਾਊਂਟ ਖੋਲ੍ਹਦੇ ਆ। ਇਹ ਥ੍ਰੀ ਇਨ ਵਨ ਅਕਾਊਂਟ ਆ। ਇਹਦੇ 'ਚ ਕੀ ਹੋਊਗਾ ਕਿ ਤੁਹਾਡਾ ਬੈਂਕ ਅਕਾਊਂਟ ਆ ਆਲਰੇਡੀ ਮੰਨ ਲਓ ਹੈਗਾ ਜਾਂ ਤੁਹਾਡਾ ਹੈ ਨਹੀਂਗਾ, ਤਾਂ ਤੁਸੀਂ ਸਿੱਧਾ ਆਈ ਸੀ ਆਈ ਸੀ ਤੋਂ ਆਪਣਾ ਸਾਰਾ ਥ੍ਰੀ ਇਨ ਵਨ ਅਕਾਊਂਟ ਖੁਲਵਾ ਲਓ, ਤੁਹਾਡਾ ਡੀਮੈਟ ਵੀ ਖੋਲ੍ਹ ਦੇਣਗੇ। ਇਹਨਾਂ ਦੇ ਬਹੁਤ ਨੋਮੀਨਲ ਚਾਰਜਿਸ ਨੇ ਕੰਪੈਰੀਟਿਵਲੀ, ਔਰ ਇਹ ਬੈਂਕਾਂ 'ਚ ਸਭ ਤੋਂ ਵੱਡਾ ਬ੍ਰੋਕਰ ਹੈ, ਮਤਲਬ ਬੈਂਕਾਂ ਸਾਰੀਆਂ ਬੈਂਕਾਂ ਸਭ ਤੋਂ ਵੱਧ ਡੀਮੈਟ ਅਕਾਊਂਟ ਜੇ ਕਿਸੇ ਦੇ ਹੈਗੇ ਤਾਂ ਆਈ ਸੀ ਆਈ ਸੀ ਦੇ ਨੇ। ਵੈਸੇ ਵੀ ਸਾਰੇ ਬ੍ਰੋਕਰਾਂ ਨਾਲ ਇਹ ਡਾਇਰੈਕਟ ਕੰਪੀਟੀਟਰ ਹੈ, ਮਤਲਬ ਕਿਉਂਕਿ ਇਹ ਕੀ ਕਰਦਾ ਵੀ ਇਹਨਾਂ ਦੀਆਂ ਸਰਵਿਸਿਜ਼ ਬਹੁਤ ਅੱਛੀਆਂ, ਇਹਨਾਂ ਦਾ ਪਲੇਟਫਾਰਮ ਬਹੁਤ ਅੱਛਾ ਹੈ ਔਰ ਇਹ ਈਜ਼ੀ ਟੂ ਪੈਸੇ ਨੂੰ ਕਢਾਉਣਾ ਪਵਾਉਣਾ ਬਹੁਤ ਆਸਾਨ ਆ, ਇਹਨਾਂ ਦੇ ਹਿਡਨ ਚਾਰਜਿਸ ਵੀ ਘੱਟ ਨੇ। ਮੇਰੇ ਕੋਲੇ ਪਰਸਨਲੀ ਪਿਛਲੇ ਸੱਤ ਸਾਲ ਤੋਂ ਆਈ ਸੀ ਆਈ ਸੀ ਦਾ ਡੀਮੈਟ ਅਕਾਊਂਟ ਹੈ, ਜਿਹਦੇ 'ਚ ਮੈਂ ਕੁਝ ਛੋਟੀਆਂ-ਮੋਟੀਆਂ ਆਪਣੀਆਂ ਇਨਵੈਸਟਮੈਂਟਸ ਕੀਤੀਆਂ ਹੋਈਆਂ ਨੇ। ਇਹ ਤਾਂ ਹੋ ਗਈ ਗੱਲ ਕਿ ਬੈਂਕਾਂ ਦੇ ਥਰੂ। ਹੁਣ ਆਪਾਂ ਕਰੀਏ ਕਿ ਜੀ ਜੇ ਆਪਾਂ ਨੂੰ ਨਹੀਂ ਡਰ ਜਾਂ ਆਪਾਂ ਨੂੰ ਇਹ ਹੈ ਵੀ ਸਾਨੂੰ ਬੈਸਟ ਸਰਵਿਸਿਜ਼ ਚਾਹੀਦੀਆਂ ਨੇ, ਘੱਟ ਪੈਸੇ ਦੇਣੇ ਆ ਔਰ ਸਾਨੂੰ ਕੋਈ ਮੇਨਟੇਨੈਂਸ ਚਾਰਜਿਸ ਵੀ ਜ਼ਿਆਦਾ ਨਹੀਂ ਪੇ ਕਰਨੇ ਔਰ ਬ੍ਰੋਕਰੇਜ ਵੀ ਬਹੁਤ ਘੱਟ ਆਪਾਂ ਪੇ ਕਰਨੀ ਹੈ, ਤਾਂ ਐਪ ਵੀ ਬਹੁਤ ਵਧੀਆ ਹੋਵੇ ਮੋਬਾਈਲ ਦੇ ਥਰੂ, ਕਿਉਂਕਿ ਆਪਣੇ ਪੰਜਾਬੀਆਂ ਦੀ ਗੱਲ ਕਰੀਏ ਤਾਂ ਜੇ ਸੌ ਬੰਦਾ ਇਹ ਵੀਡੀਓ ਦੇਖ ਰਿਹਾ ਤਾਂ ਇੱਕ ਜਾਂ ਦੋ ਬੰਦਿਆਂ ਕੋਲੇ ਲੈਪਟਾਪ ਹੋਊਗਾ, ਬਾਕੀ ਸਾਰੇ ਮੋਬਾਈਲ ਯੂਜ਼ਰ ਹੋਣਗੇ। ਤਾਂ ਮੋਬਾਈਲ ਤੋਂ ਸਭ ਤੋਂ ਵਧੀਆ ਐਕਸਪੀਰੀਅੰਸ ਕਿਹੜਾ ਬ੍ਰੋਕਰ ਦੇ ਸਕਦਾ? ਤਾਂ ਉਹਦੇ 'ਚ ਮੈਂ ਤੁਹਾਨੂੰ ਦੱਸਦਾ, ਇੱਕ ਜ਼ੀਰੋਧਾ, ਇੱਕ ਗਰੋ ਹੈ, ਗਰੋ ਐਪ ਜਿਹੜਾ ਤੁਸੀਂ ਨਾਮ ਸੁਣਿਆ ਹੋਊਗਾ, ਜ਼ੀਰੋਧਾ ਦਾ ਵੀ ਤੁਸੀਂ ਸ਼ਾਇਦ ਨਾਮ ਸੁਣਿਆ ਹੋਊਗਾ। ਤੀਜੇ ਨੰਬਰ ਤੇ ਐਂਜਲ ਬ੍ਰੋਕਿੰਗ ਹੈ, ਚੌਥੇ ਨੰਬਰ ਤੇ ਫਾਇਰਜ਼। ਸੋ ਮੈਂ ਬੇਸਿਕਲੀ ਹੁਣ ਤੁਹਾਨੂੰ ਦਿਖਾਊਂਗਾ ਕਿਸ ਤਰੀਕੇ ਨਾਲ ਆਪਾਂ ਇੱਕ ਅਕਾਊਂਟ ਖੋਲ੍ਹ ਸਕਦੇ ਹਾਂ। ਸੋ ਜਿਵੇਂ ਤੁਸੀਂ ਮੇਰੀ ਸਕਰੀਨ ਦੇਖ ਸਕਦੇ ਹੋ ਫੋਨ ਦੀ, ਕਿਉਂਕਿ ਜ਼ਿਆਦਾਤਰ ਲੋਕ ਫੋਨ ਤੋਂ ਹੀ ਅਕਾਊਂਟ ਖੋਲ੍ਹਣਾ ਚਾਹੁਣਗੇ। ਤਾਂ ਤੁਸੀਂ ਆਪਣਾ ਐਪ ਸਟੋਰ ਤੇ ਜਾਓਗੇ, ਮੈਂ ਆਲਰੇਡੀ ਗਰੋ ਐਪ ਕੀਤੀ ਵੀ ਹੈ, ਤਾਂ ਮੇਰੇ ਕੋਲ ਗਰੋ ਐਪ 'ਚ ਕੋਈ ਅਕਾਊਂਟ ਨਹੀਂ ਹੈ। ਬਾਕੀ ਜ਼ੀਰੋਧਾ 'ਚ ਮੇਰੇ ਕੋਲ ਆਲਰੇਡੀ ਅਕਾਊਂਟ ਹੈ, ਐਂਜਲ 'ਚ ਮੇਰੇ ਕੋਲ ਆਲਰੇਡੀ ਅਕਾਊਂਟ ਹੈ, ਔਰ ਮੇਰੇ ਕੋਲੇ ਆਪਣਾ ਫਾਇਰ 'ਚ ਵੀ ਅਕਾਊਂਟ ਹੈਗਾ, ਆਈ ਸੀ ਆਈ ਸੀ ਬੈਂਕ 'ਚ ਵੀ ਹੈਗਾ। ਤਾਂ ਗਰੋ 'ਚ ਮੇਰੇ ਕੋਲ ਅਕਾਊਂਟ ਹੈ ਨਹੀਂ, ਮੈਂ ਇਹਦੇ 'ਚ ਅਕਾਊਂਟ ਖੁਲਵਾ ਲੈਂਦਾ। ਤਾਂ ਗਰੋ ਦੀ ਐਪ ਮੈਂ ਆਲਰੇਡੀ ਇਹਦੇ 'ਚ ਇੰਸਟਾਲ ਕੀਤੀ ਵੀ ਹੈ। ਹੁਣ ਆਪਾਂ ਇੱਥੇ ਗਰੋ ਤੇ ਜਾ ਕੇ ਇੱਥੇ ਉਹ ਸਿੱਧਾ ਮੈਂ ਓਪਨ ਕੀਤਾ ਤਾਂ ਉਹ ਕਹਿ ਰਿਹਾ ਵੀ ਦੱਸੋ, ਆਪਾਂ ਉਹਨਾਂ ਨੂੰ ਮੇਲ ਨਾਲ ਆਪਾਂ ਉਹਨਾਂ ਨੂੰ ਉਹ ਕਰ ਲਾਂਗੇ, ਠੀਕ ਹੈ ਜੀ, ਲੌਗਇਨ ਕਰ ਲਾਂਗੇ ਮੇਲ ਨਾਲ। ਮੇਲ ਨਾਲ ਲੌਗਇਨ ਕਰਨ ਵਾਸਤੇ ਆਪਾਂ ਮੇਲ ਤੇ ਗਏ, ਇੱਥੇ ਮੈਂ ਲੌਗਇਨ ਕਰ ਲਿਆ ਮੇਲ ਨਾਲ। ਔਰ ਉਸ ਤੋਂ ਬਾਅਦ ਅੱਗੇ ਦੀ ਪ੍ਰੋਸੈਸ, ਉਹ ਕਹਿੰਦੇ ਆਪਣਾ ਨੰਬਰ ਪਾਓ। ਮੈਂ ਆਪਦਾ ਨੰਬਰ ਜਿਹੜਾ ਹੈਗਾ ਉਹ ਪਾ ਰਿਹਾ, ਠੀਕ ਹੈ। O T P ਆਊਗਾ, ਪਿੰਨ ਪਾਉਣਾ ਪਊਗਾ, ਪਿੰਨ ਪਾਤਾ। ਹੁਣ ਉਹ ਦੇਖੋ, ਉਹ ਕਹਿ ਰਿਹਾ ਵੀ ਆਪਣੇ ਫੋਨ, ਐਸ ਐਮ ਐਸ ਔਰ ਲੋਕੇਸ਼ਨ ਦੀ ਪਰਮਿਸ਼ਨ ਦੇ ਦਿਓ, ਠੀਕ ਹੈ। ਆਪਾਂ ਉਹਨਾਂ ਨੂੰ ਪਰਮਿਸ਼ਨ ਦੇ ਦਿੰਦੇ ਹਾਂ। ਉਸ ਤੋਂ ਬਾਅਦ ਉਹ ਕਹਿ ਰਹੇ ਆ ਕਿ ਤੁਹਾਡਾ ਅਸੀਂ ਅਕਾਊਂਟ ਜਿਹੜਾ ਹੈਗਾ ਉਹ ਯੂ ਪੀ ਆਈ ਨਾਲ ਹੀ ਓਪਨ ਕਰ ਦਿਆਂਗੇ। ਤਾਂ ਆਪਾਂ ਇੱਥੇ ਸੈਂਡ ਐਸ ਐਮ ਐਸ ਕਰਦੇ ਹਾਂ। ਹੁਣ ਆਪਾਂ ਨੂੰ ਕਹਿ ਰਹੇ ਆ ਕਿ ਪੈਨ ਨੰਬਰ ਪਾਓ, ਮੈਂ ਆਪਣਾ ਪੈਨ ਨੰਬਰ ਪਾ ਰਿਹਾ। ਉਹ ਗੌਰਮੈਂਟ ਰਿਕਾਰਡ ਤੋਂ ਮੇਰੇ ਪੈਨ ਨੰਬਰ ਦੇ ਨਾਲ ਮੇਰਾ ਡੇਟਾ ਚੱਕ ਲੈਣਗੇ। ਔਰ ਦੇਖੋ ਹੁਣ ਇਹਨਾਂ ਨੇ ਮੇਰਾ ਜਿਵੇਂ ਕਿ ਡੇਟਾ ਚੱਕ ਲਿਆ, ਕਨਫਰਮ ਪੈਨ ਹੈ ਨਾ, ਤੋ ਗੁਰਜੰਟ ਸਿੰਘ ਔਰ ਇਹ ਆ ਰਿਹਾ, ਤਾਂ ਯੈਸ ਕਨਫਰਮ ਕਰਤਾ ਮੈਂ। ਹੁਣ ਉਹ ਕਹਿ ਰਿਹਾ ਵੀ ਆਪਣਾ ਬੈਂਕ ਵੈਰੀਫਾਈ ਕਰਾਓ। ਤੁਸੀਂ ਯੂ ਪੀ ਆਈ ਦੇ ਥਰੂ ਵੀ ਆਪਦਾ ਬੈਂਕ ਅਕਾਊਂਟ ਨਵੀਆਂ ਐਪਸ 'ਚ ਰਜਿਸਟਰ ਕਰਵਾ ਸਕਦੇ ਹੋ। ਤਾਂ ਉਹਦੇ 'ਚ ਜਦੋਂ ਤੁਸੀਂ ਅਕਾਊਂਟ ਖੁਲਵਾਓਗੇ, ਜਿਵੇਂ ਕਿ ਮੈਂ ਤੁਹਾਨੂੰ ਅੱਗੇ ਵੀਡੀਓ ਦੱਸੂੰਗਾ, ਤਾਂ ਤੁਸੀਂ ਉੱਥੇ ਆਪਣਾ ਲਿੰਕ ਕਰ ਯੂ ਪੀ ਆਈ ਲਿੰਕ ਕਰ ਦਿਓਗੇ ਤਾਂ ਉਹ ਆਪਣਾ ਤੁਹਾਡਾ ਬੈਂਕ ਅਕਾਊਂਟ ਵੈਰੀਫਾਈ ਕਰ ਲੂਗਾ। ਤਾਂ ਹੁਣ ਮੈਂ ਮੇਰੇ ਕੋਲੇ ਉਹ ਤਿੰਨ ਉਹਨਾਂ ਨੇ ਅਕਾਊਂਟ ਚੱਕਿਆ ਵੀ ਕਿਹੜਾ ਕਰਨਾ। ਤਾਂ ਇਸ ਕੇਸ 'ਚ ਮੈਂ ਯੈਸ ਬੈਂਕ ਵਾਲਾ ਮੇਰਾ ਇੱਕ ਅਕਾਊਂਟ ਹੈ, ਉਹਨੂੰ ਮੈਂ ਲਿੰਕ ਕਰ ਰਿਹਾ, ਜੋ ਕਿ ਫੋਨਪੇ ਦੀ ਯੂ ਪੀ ਆਈ ਨਾਲ ਆ, ਔਰ ਇੱਕ ਰੁਪਈਏ ਦੇ ਹਿਸਾਬ ਨਾਲ ਉਹ ਮਤਲਬ ਉਹਨੂੰ ਵੈਰੀਫਾਈ ਕਰ ਦੇਣਗੇ, ਠੀਕ ਹੈ। ਹੁਣ ਇੱਥੇ ਮੈਂ ਇੱਕ ਰੁਪਈਏ ਦੀ ਟ੍ਰਾਂਜੈਕਸ਼ਨ ਕਰੂੰਗਾ ਸੋ that ਕਿ ਮੇਰਾ ਅਕਾਊਂਟ ਵੈਰੀਫਾਈ ਹੋ ਜਾਊਗਾ। ਮੈਂ ਇੱਕ ਰੁਪਈਏ ਦੀ ਟ੍ਰਾਂਜੈਕਸ਼ਨ ਕਰਤੀ ਹੈ ਗਰੋ ਵਾਲਿਆਂ ਨੂੰ ਸੋ that ਕਿ ਉਹ ਮੇਰਾ ਅਕਾਊਂਟ ਵੈਰੀਫਾਈ ਕਰ ਲੈਣ। ਤਾਂ ਜਦੋਂ ਆਪਾਂ ਗਰੋ ਤੇ ਗਏ ਤਾਂ ਉਹ ਕਹਿੰਦੇ ਤੁਹਾਡੀ ਬੈਂਕ ਵੈਰੀਫਿਕੇਸ਼ਨ ਸਕਸੈਸਫੁਲ ਹੋ ਗਈ ਹੈ। ਹੁਣ ਉਹ ਕਹਿੰਦੇ ਵੀ ਆਪਦਾ ਆਕੂਪੇਸ਼ਨ ਦੱਸ ਦਿਓ, ਤਾਂ ਆਪਾਂ ਇੱਥੇ ਲਿਖ ਸਕਦੇ ਹਾਂ ਕਿ we are self employed. Mother name ਪੁੱਛਦੇ ਹੀ ਪੁੱਛਦੇ ਆਪਾਂ ਨੂੰ ਭਰਨਾ ਪਊਗਾ।
ਫਾਦਰ ਨੇਮ, ਠੀਕ ਹੈ। ਹੁਣ ਆਪਾਂ ਇੱਥੇ ਐਨੂਅਲ ਇਨਕਮ ਪਾ ਰਹੇ ਹਾਂ ਕਿ ਐਨੂਅਲ ਇਨਕਮ ਤੁਹਾਡੀ ਕਿੰਨੀ ਹੈਗੀ ਹੈ, ਠੀਕ ਹੈ ਜੀ। ਮੈਰੀਟਲ ਸਟੇਟਸ ਪੁੱਛ ਰਹੇ ਆ, trading ਐਕਸਪੀਰੀਅੰਸ, ਠੀਕ ਹੈ, ਜੇ ਤੁਹਾਡਾ ਕੋਈ ਨਹੀਂ ਤਾਂ ਜ਼ੀਰੋ ਕਰ ਦਿਓ। ਆਧਾਰ ਉਹਨਾਂ ਨੇ ਆਪਣੇ ਆਪ ਚੱਕ ਲਿਆ। ਹੁਣ ਆਪਾਂ ਨੂੰ O T P ਆਊਗਾ। ਡਿਜੀ ਲੋਕਰ 'ਚ ਮੇਰਾ ਆਧਾਰ ਆਲਰੇਡੀ ਸੇਵ ਹੈ, ਜੇ ਤੁਹਾਡਾ ਹੈ ਨਹੀਂ ਤਾਂ ਤੁਸੀਂ ਕਰ ਲਿਓ ਜੀ। ਆਪਾਂ ਇਹਨੂੰ ਅਲਾਓ ਕਰ ਲੈਣਾ। ਆਪਾਂ ਆਧਾਰ ਨੰਬਰ ਪਾ ਦੇਣਾ ਇੱਥੇ। ਉਹ ਕਹਿੰਦੇ ਵੀ ਤੁਹਾਨੂੰ ਆਧਾਰ ਆਪਣਾ ਵੈਰੀਫਾਈ ਕਰਾਉਣ ਵਾਸਤੇ ਨੌ ਸੌ ਸੱਠ ਨੌ ਸੌ ਪੰਦਰਾਂ। ਲਓ ਜੀ, ਤਾਂ ਉਹ ਕਹਿ ਰਹੇ ਕਿ ਆਪਣਾ ਸੈਲਫੀ ਲੈ ਲਓ, ਠੀਕ ਹੈ। ਸਿਗਨੇਚਰ, ਡਿਜੀਟਲ ਸਿਗਨੇਚਰ ਕਰੋ। ਐਡ ਨੋਮੀਨੀ, ਨੋਮੀਨੀ ਐਡ ਕਰ ਦਿਓ। ਤਾਂ ਬੇਸਿਕਲੀ ਇਹਦੇ 'ਚ ਆਪਾਂ ਕੀ ਕੀਤਾ ਕਿ ਨੋਮੀਨੀ ਦੀਆਂ ਡਿਟੇਲਸ ਭਰ ਰਹੇ ਹਾਂ, ਆਧਾਰ ਵਗੈਰਾ, ਤਾਂ ਕਿ ਕਨਫਰਮ ਹੋ ਜੇ। ਔਰ ਉਸ ਤੋਂ ਬਾਅਦ ਆਪਾਂ ਇੱਥੇ ਐਂਡ ਤੇ ਇੱਕ ਹੋਰ O T P ਮੰਗਣਗੇ, ਜੋ ਕਿ ਸਾਰਾ ਕੁਝ ਇਹ ਪੇਪਰਲੈਸ ਹੁੰਦਾ। ਤਾਂ ਮੇਰਾ ਉਹਨਾਂ ਨੇ ਆਪਣੇ ਆਪ ਫਾਰਮ, ਜਿਵੇਂ ਤੁਸੀਂ ਦੇਖ ਰਹੇ ਹੋ, ਭਰਤਾ, ਠੀਕ ਹੈ। ਬਸ ਹੁਣ ਮੈਂ ਸਿਰਫ ਸਾਈਨ ਕਰਨੇ ਆ ਔਰ ਮੇਰਾ ਅਕਾਊਂਟ ਓਪਨ ਹੋ ਜਾਊਗਾ। ਆਧਾਰ ਨੰਬਰ ਭਰਨਾ ਆਪਾਂ। ਲਓ ਜੀ, ਆਪਣਾ ਸਾਰਾ ਕੰਮ ਮੇਰੇ ਖਿਆਲ ਨਾਲ ਹੋ ਗਿਆ। ਆਪਣਾ ਡਿਜੀਟਲੀ ਆਪਾਂ demat account open ਕਰ ਲਿਆ। ਔਰ "Congratulations Gurjant Singh, your Groww account is under progress, we will let you know when you are ready to invest." ਤਾਂ ਬੇਸਿਕਲੀ ਉਹਨਾਂ ਨੇ ਆਪਣਾ ਅਕਾਊਂਟ ਦੀਆਂ ਸਾਰੀਆਂ ਫਾਰਮੈਲਿਟੀਆਂ ਕਰ ਲਈਆਂ ਨੇ। ਦੇਖੋ, ਪੰਜ ਸੱਤ ਮਿੰਟ ਹੀ ਲੱਗੇ ਆ। ਹੁਣ ਆਪਾਂ ਸਿਰਫ ਵੇਟ ਕਰਾਂਗੇ, ਉਹਨਾਂ ਦੀ ਮੇਲ ਆ ਜਾਊਗੀ ਕਿ ਬਾਈ ਤੁਹਾਡਾ ਜਿਹੜਾ ਹੈਗਾ ਅਕਾਊਂਟ ਓਪਨ ਹੋ ਗਿਆ, ਤੁਸੀਂ ਬਾਈ ਸੈਲ ਕਰ ਸਕਦੇ ਹੋ। ਤੇ ਇਹਦੇ 'ਚ ਜਿਵੇਂ ਹੁਣ ਤੁਸੀਂ ਕੋਈ ਵੀ ਮਿਊਚੁਅਲ ਫੰਡ ਲੈਣਾ ਤਾਂ ਤੁਸੀਂ ਇੱਥੇ ਮਿਊਚੁਅਲ ਫੰਡ ਲਿਖ ਦੋਗੇ, ਜਾਂ ਕੋਈ ਸਟਾਕ ਲੈਣਾ, ਜਾਂ ਮੰਨ ਲਓ ਗੋਲਡ ਦਾ ਈਟੀਐਫ ਲੈਣਾ ਚਾਹੁੰਦੇ ਹੋ ਤਾਂ ਗੋਲਡ ਈਟੀਐਫ, ਠੀਕ ਹੈ। ਤਾਂ ਨਿਪੋਨ ਇੰਡੀਆ ਗੋਲਡ ਬੀਜ਼ ਈਟੀਐਫ ਦੇਖੋ, ਐਮਐਫ ਦਾ ਮਤਲਬ ਮਿਊਚੁਅਲ ਫੰਡ ਹੈ, ਹਨਾ। ਤਾਂ ਆਪਾਂ ਜਿਵੇਂ ਗੋਲਡ ਬੀਜ਼ ਸੱਠ ਰੁਪਏ ਚੱਲ ਰਿਹਾ, ਤਾਂ ਆਪਾਂ ਇਹਨੂੰ ਇੱਥੇ ਅਕਾਊਂਟ ਸਟਾਕਸ ਫॉर ਲਾਈਫ, ਤਾਂ ਮਤਲਬ ਇਹ ਬਾਏ ਸੈੱਲ ਦੇ ਸਿਗਨਲ ਆਪਾਂ ਨੂੰ ਹਜੇ ਤਾਂ ਨਹੀਂ ਆ ਰਹੇ ਕਿਉਂਕਿ ਆਪਣਾ ਹਜੇ ਅਕਾਊਂਟ ਐਕਟੀਵੇਟ ਨਹੀਂ ਹੋਇਆ। ਜਦੋਂ ਹੋ ਗਿਆ ਤਾਂ ਆਪਾਂ ਬਾਏ ਸੈੱਲ ਇਹਨੂੰ ਕਰ ਪਾਵਾਂਗੇ। ਇੱਥੋਂ ਹੀ ਆਪਾਂ ਮਿਊਚੁਅਲ ਫੰਡ 'ਚ investment ਕਰ ਸਕਦੇ ਹਾਂ। ਉਹਦੇ ਬਾਰੇ ਮੈਂ ਆਲਰੇਡੀ ਬਹੁਤ ਸਾਰੀਆਂ ਵੀਡੀਓਜ਼ ਪਾਈਆਂ ਵੀਆਂ, ਕਿਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਤਾਂ ਤੁਹਾਨੂੰ ਤਾਂ ਤੁਹਾਨੂੰ ਲਾਈਵ ਮੈਂ ਅਕਾਊਂਟ ਖੁਲਵਾ ਕੇ ਦਿਖਾਤਾ ਡੀਮੈਟ ਅਕਾਊਂਟ, ਸਿਰਫ ਫੋਨ ਤੋਂ ਤੁਸੀਂ ਅਕਾਊਂਟ ਖੋਲ੍ਹ ਸਕਦੇ ਹੋ। ਤਾਂ ਮੰਨ ਲਓ ਤੁਹਾਡਾ ਬ੍ਰੋਕਰ ਬੰਦ ਹੋ ਗਿਆ, ਮੰਨ ਲਓ ਤੁਹਾਡਾ ਬ੍ਰੋਕਰ ਭੱਜ ਗਿਆ, ਤਾਂ ਫਿਰ ਇਸ ਕੇਸ 'ਚ ਕੀ ਹੋਊਗਾ ਕਿ ਤੁਹਾਡਾ ਬ੍ਰੋਕਰ ਕੋਈ ਮਾਇਨੇ ਨਹੀਂ ਰੱਖਦਾ, ਕਿਉਂਕਿ ਤੁਹਾਡਾ ਜਿਹੜਾ ਅਕਾਊਂਟ ਹੈ ਉਹ ਤੁਹਾਡਾ ਸੈਂਟਰਲ ਡਿਪੋਜ਼ਿਟਰੀ ਜਾਂ ਐਨ ਐਸ ਡੀ ਐਲ ਕੋਲੇ ਹੈ। ਤੁਹਾਡੇ ਜਿਹੜੇ ਰਿਕਾਰਡ ਆ, ਤੁਹਾਡੇ ਕੋਲੇ ਕਿੰਨੇ ਸ਼ੇਅਰ ਪਏ ਨੇ ਜਾਂ ਸਾਰੀਆਂ ਚੀਜ਼ਾਂ ਨੇ, ਉਹ ਤੁਹਾਡਾ ਉਹ ਰਿਕਾਰਡ ਕਿਹਦੇ ਕੋਲੇ ਪਿਆ ਆਪਣਾ ਪਿੱਛੇ। ਤਾਂ ਆਪਾਂ ਉਹਨਾਂ ਨੂੰ ਸਿੱਧਾ ਉਹਨਾਂ ਦੇ ਅਕਾਊਂਟ ਤੇ, ਉਹਨਾਂ ਦੀ ਵੈਬਸਾਈਟ ਤੇ ਜਾ ਕੇ ਉੱਥੇ ਆਪਾਂ ਆਪਣਾ ਪੈਨ ਵਗੈਰਾ ਪਾ ਕੇ ਆਪਾਂ ਸਾਰੀ ਸਾਰਾ ਰਿਕਾਰਡ ਰਿਟਰੀਵ ਕਰ ਸਕਦੇ ਹਾਂ, ਔਰ ਬਹੁਤ ਸਿੰਪਲ ਇੰਸਟਰਕਸ਼ਨਸ ਨਾਲ ਆਪਾਂ ਦੂਸਰੇ ਬ੍ਰੋਕਰ 'ਚ ਉਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਆਪਣੇ ਸ਼ੇਅਰ ਹੋਲਡਿੰਗ, ਜੋ ਚਾਹੇ ਉਹ ਕਰੋੜਾਂ ਦਾ ਸਮਾਨ ਹੈ, ਚਾਹੇ ਹਜ਼ਾਰਾਂ ਦਾ ਸਮਾਨ ਹੈ, ਚਾਹੇ ਲੱਖਾਂ ਦਾ, ਉਹ ਸਾਰਾ ਦੂਸਰੇ ਅਕਾਊਂਟ 'ਚ ਹੋ ਜਾਊਗਾ। ਇਹਦੇ 'ਚ ਕੋਈ ਬਹੁਤ ਵੱਡੀ ਉਲਝਣ ਵਾਲਾ ਕੰਮ ਨਹੀਂ ਹੈ ਔਰ ਇਹ ਕੋਈ ਬਹੁਤ ਮਤਲਬ ਡਰਨ ਵਾਲੀ ਗੱਲ ਨਹੀਂ ਹੈ ਕਿ ਤੁਹਾਡਾ ਬ੍ਰੋਕਰ ਭੱਜ ਗਿਆ, ਕਿਉਂਕਿ ਮੈਂ ਤੁਹਾਨੂੰ ਬੜਾ ਕਲੀਅਰਲੀ ਦੱਸਿਆ ਕਿ ਜੇ ਤੁਹਾਡਾ ਅਕਾਊਂਟ ਤੁਹਾਡਾ ਅਕਾਊਂਟ ਜਿਹੜਾ ਹੈਗਾ ਬ੍ਰੋਕਰ ਜਿੱਥੇ ਤੁਸੀਂ ਖੋਲ੍ਹਿਆ ਪਲੇਟਫਾਰਮ, ਉਹ ਸਿਰਫ ਇੱਕ ਪਲੇਟਫਾਰਮ ਹੈ। ਉਹ 'ਤੇ ਤੁਹਾਨੂੰ ਨੰਬਰ ਆਫ ਸ਼ੇਅਰ ਤੁਹਾਡੇ ਸ਼ੋਅ ਹੋ ਰਹੇ ਆ, ਪ੍ਰੋਫਿਟ ਲਾਸ ਸ਼ੋਅ ਹੋ ਰਿਹਾ, ਉਹ ਸਿਰਫ ਸ਼ੋਅ ਹੋਣ ਦੇ ਪਰਪਸ ਨਾਲ ਆ। ਜਿਹੜਾ ਜੋ ਵੀ ਸਾਰੀ ਰਿਕਾਰਡ ਹੈ ਤੁਹਾਡੇ ਕੋਲੇ, ਜਿੰਨੀਆਂ ਵੀ ਜਿੰਨੇ ਵੀ ਸ਼ੇਅਰ ਨੇ, ਤੁਹਾਡੀਆਂ ਹੋਲਡਿੰਗਸ ਨੇ, ਤੁਹਾਡਾ ਪੋਰਟਫੋਲੀਓ ਆ, ਉਹ ਸਾਰਾ ਸੀ ਡੀ ਐਸ ਐਲ ਜਾਂ ਐਨ ਐਸ ਡੀ ਐਲ ਕੋਲੇ ਪਿਆ। ਤੁਸੀਂ ਕਦੇ ਵੀ ਆਪਣਾ ਈਵਨ ਨਾ ਭੱਜਣ ਦੀ ਸੂਰਤ 'ਚ ਵੀ ਤੁਸੀਂ, ਜੇ ਤੁਹਾਨੂੰ ਇੱਕ ਬ੍ਰੋਕਰ ਨਹੀਂ ਪਸੰਦ ਆ ਰਿਹਾ, ਤੁਸੀਂ ਦੂਸਰੇ ਬ੍ਰੋਕਰ ਸ਼ਿਫਟ ਹੋਣਾ ਚਾਹੁੰਦੇ ਹੋ, ਮੰਨ ਲਓ ਤੁਹਾਡਾ ਪੰਜਾਹ ਲੱਖ ਦਾ ਪੋਰਟਫੋਲੀਓ ਹੈ, ਪੰਜਾਹ ਲੱਖ ਦੇ ਸ਼ੇਅਰ ਤੁਹਾਡੇ ਪਏ ਨੇ, ਤਾਂ ਤੁਸੀਂ ਇਹ ਨਹੀਂ ਚਾਹੁੰਦੇ ਕਿ ਪਹਿਲਾਂ ਮੈਂ ਇਹ ਸ਼ੇਅਰ ਸਾਰੇ ਵੇਚਾਂ, ਫਿਰ ਇਹਨਾਂ ਤੇ ਮੈਨੂੰ ਟੈਕਸ ਭਰਨਾ ਪਊ, ਫਿਰ ਕਿਤੇ ਮੈਂ ਜਾ ਕੇ ਦੂਸਰੇ ਪਾਸੇ ਉਹਨਾਂ ਨੂੰ ਖਰੀਦਾਂ। ਇਹ ਕਰਨ ਦੀ ਲੋੜ ਨਹੀਂ ਹੈ। ਤੁਸੀਂ ਆਪਣੀ ਡੀ ਪੀ I D, ਮਤਲਬ ਕਿ ਜੋ ਡਿਪੋਜ਼ਿਟਰੀ I D ਹੁੰਦੀ ਹੈ, ਉਹਦੇ ਥਰੂ ਆਪਾਂ ਦੂਸਰੇ ਬ੍ਰੋਕਰ ਸ਼ਿਫਟ ਕਰ ਦਿੰਦੇ ਹਾਂ ਔਰ ਬਹੁਤ ਮਤਲਬ ਹੰਡਰਡ ਪਰਸੈਂਟ ਕੇਸਾਂ 'ਚ ਜਿਹੜਾ ਤੁਹਾਡਾ ਦੂਸਰਾ ਬ੍ਰੋਕਰ ਆ ਉਹ ਸਾਰੀਆਂ ਗਾਈਡਲਾਈਨਸ ਔਰ ਤੋਂ ਸਾਰੀਆਂ ਚੀਜ਼ਾਂ ਦੱਸ ਦੂਗਾ ਕਿ ਕਿਵੇਂ ਤੁਸੀਂ ਇੱਕ ਆਪ ਮਤਲਬ ਦੂਸਰੇ ਬ੍ਰੋਕਰ ਤੋਂ ਸਾਡੇ ਪਲੇਟਫਾਰਮ ਤੇ ਕਿਵੇਂ ਟਰਾਂਸ ਟਰਾਂਸਫਰ ਕਰ ਸਕਦੇ ਹੋ। ਜਦੋਂ ਤੁਸੀਂ ਟਰਾਂਸਫਰ ਕਰ ਲਿਆ ਤਾਂ ਤੁਹਾਡਾ ਸਾਰਾ ਜੋ ਪੋਰਟਫੋਲੀਓ ਉੱਥੇ ਉਵੇਂ ਸ਼ੋ ਹੋਣ ਲੱਗ ਜਾਊਗਾ ਔਰ ਤੁਹਾਨੂੰ ਕੋਈ ਟਰਾਂਜੈਕਸ਼ਨ ਨਹੀਂ ਹੋਊਗੀ, ਨਾ ਹੀ ਤੁਸੀਂ ਕੋਈ ਵੇਚੋਗੇ, ਨਾ ਤੁਹਾਨੂੰ ਟੈਕਸ ਭਰਨਾ ਪਊਗਾ। ਤਾਂ ਇਹ ਵੀ ਬਹੁਤ ਇੰਪੋਰਟੈਂਟ ਸਵਾਲ ਸੀਗਾ ਜਿਹੜਾ ਲੋਕ ਮੈਨੂੰ ਪੁੱਛਦੇ ਆ, ਠੀਕ ਹੈ, ਇਹਦਾ ਵੀ ਮੈਂ ਤੁਹਾਨੂੰ ਜਵਾਬ ਜਿਹੜਾ ਹੈਗਾ ਉਹ ਦੇ ਦਿੱਤਾ। ਤਾਂ ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਐਸੀਆਂ ਵੀਡੀਓਜ਼ ਹੀ ਪਾਉਣਾ ਜਿਨ੍ਹਾਂ ਨਾਲ ਤੁਹਾਨੂੰ ਜਾਗਰੂਕਤਾ ਮਿਲ ਸਕੇ, ਤੁਸੀਂ ਐਜੂਕੇਟ ਹੋ ਸਕੋ, ਠੀਕ ਹੈ, ਤੁਹਾਨੂੰ ਕੋਈ ਬੇਵਕੂਫ ਨਾ ਬਣਾ ਸਕੇ, ਤੁਹਾਡੇ ਅਕਾਊਂਟ 'ਚੋਂ ਕੋਈ ਪੈਸੇ ਨਾ ਕਢਵਾ ਸਕੇ। ਸੋ ਇਹ ਸਾਰੀਆਂ ਚੀਜ਼ਾਂ ਮੇਰਾ ਮੇਨ ਪਰਪਸ ਹੈ ਵੀਡੀਓ ਬਣਾਉਣ ਦਾ, ਔਰ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ ਜੀ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਆਪਣਾ ਖਿਆਲ ਰੱਖੋ।